ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਬੁਢਾਪੇ 'ਚ ਔਲਾਦ ਸਾਥ ਕਿਉਂ ਛੱਡ ਜਾਂਦੀ ਹੈ? ਦੋਸਤੋ, ਅੱਜ ਦੀ ਇਹ ਵੀਡੀਓ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਕਿਉਂਕਿ ਬੁਢਾਪਾ ਤਾਂ ਇੱਕ ਦਿਨ ਸਾਰਿਆਂ ਤੇ ਆਵੇਗਾ। ਜੋ ਅੱਜ ਬੱਚੇ ਹਨ ਉਹ ਕੱਲ੍ਹ ਨੂੰ ਜਵਾਨ ਹੋਣਗੇ ਤੇ ਫਿਰ ਅੱਗੇ ਬੁਢਾਪਾ ਆਵੇਗਾ ਤੇ ਬੁਢਾਪੇ ਨੂੰ ਸਵੀਕਾਰ ਕਰਨਾ ਹੀ ਪਵੇਗਾ, ਚਾਹੇ ਕੁਝ ਵੀ ਹੋ ਜਾਵੇ। ਇਸ ਵਿੱਚ ਕੋਈ ਵੀ ਸ਼ੱਕ ਨਹੀਂ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਕੋਈ ਵਿਅਕਤੀ ਧਨਵਾਨ ਹੈ ਤੇ ਉਹ ਰਿਸ਼ਵਤ ਦੇ ਦੇਵੇਗਾ ਤੇ ਬੁਢਾਪਾ ਉਸ ਤੇ ਅਸਰ ਨਹੀਂ ਕਰੇਗਾ। ਇਸ ਤਰ੍ਹਾਂ ਨਹੀਂ ਹੈ ਕਿ ਕੋਈ ਬਹੁਤ ਬਹਾਦਰ ਹੈ, ਲੋਕ ਉਸ ਤੋਂ ਡਰਦੇ ਹਨ ਤਾਂ ਬੁਢਾਪਾ ਵੀ ਉਸ ਤੋਂ ਡਰੇਗਾ ਤੇ ਉਸ ਦੇ ਕੋਲ ਨਹੀਂ ਆਵੇਗਾ। ਚਾਹੇ ਕੋਈ ਗਿਆਨੀ ਹੋਵੇ, ਧਨੀ ਹੋਵੇ, ਬਲਸ਼ਾਲੀ ਹੋਵੇ ਜਾਂ ਗੁੰਡਾ ਹੋਵੇ, ਸਭ ਦੇ ਸਾਰੇ ਹੁਨਰ ਧਰੇ ਦੇ ਧਰੇ ਰਹਿ ਜਾਣਗੇ ਜਦੋਂ ਬੁਢਾਪਾ ਤੁਹਾਡੇ ਉੱਪਰ ਆਵੇਗਾ। ਤਾਂ ਇਸ ਲਈ ਇਹ ਜਾਣਕਾਰੀ ਸਭ ਨੂੰ ਧਿਆਨ ਨਾਲ ਸੁਣਨੀ ਚਾਹੀਦੀ ਹੈ। ਇਸ ਵੀਡੀਓ ਰਾਹੀਂ ਸਾਨੂੰ ਪਤਾ ਲੱਗੇਗਾ ਕਿ ਔਲਾਦ ਬੁਢਾਪੇ 'ਚ ਸਾਥ ਕਿਉਂ ਛੱਡ ਜਾਂਦੀ ਹੈ। ਇਸ ਗੱਲ ਨੂੰ ਸਮਝਣ ਲਈ ਅਸੀਂ ਇਸ ਕਹਾਣੀ ਨੂੰ ਧਿਆਨ ਨਾਲ ਸੁਣਨਾ ਹੈ। ਇੱਕ ਜੰਗਲ ਵਿੱਚ ਇੱਕ ਬਹੁਤ ਹੀ ਵੱਡਾ ਬੋਹੜ ਦਾ ਦਰਖਤ ਸੀ। ਉਸ ਦਰਖਤ ਦੇ ਕਈ ਪੰਛੀ ਸਾਰਾ ਦਿਨ ਚਹਿਕਦੇ ਰਹਿੰਦੇ ਸਨ, ਜਾਂ ਫਿਰ ਇਸ ਤਰ੍ਹਾਂ ਕਹੀਏ ਕਿ ਪੂਰੇ ਜੰਗਲ 'ਚੋਂ ਪੰਛੀ ਉਸੇ ਬੋਹੜ ਦੇ ਦਰਖਤ 'ਤੇ ਆਰਾਮ ਕਰਨ ਲਈ ਆਉਂਦੇ ਰਹਿੰਦੇ ਸਨ। ਕੁਝ ਪੰਛੀਆਂ ਦਾ ਤਾਂ ਉਹ ਦਰਖਤ ਪੱਕਾ ਰਹਿਣ ਦਾ ਸਥਾਨ ਸੀ। ਉਸ ਦਰਖਤ 'ਤੇ ਪੰਛੀ ਬੜੇ ਖੁਸ਼ ਰਹਿੰਦੇ ਸਨ। ਅਸੀਂ ਜਦੋਂ ਕਿਸੇ ਸਥਾਨ ਜਾਂ ਕਿਸੇ ਵਿਅਕਤੀ ਨਾਲ ਇੱਕ ਲੰਮੇ ਸਮੇਂ ਤੱਕ ਰਹਿੰਦੇ ਹਾਂ ਤਾਂ ਸਾਨੂੰ ਉਸ ਨਾਲ ਮੋਹ ਹੋ ਜਾਂਦਾ ਹੈ। ਇਸੇ ਤਰ੍ਹਾਂ ਉਸ ਦਰਖਤ 'ਤੇ ਰਹਿਣ ਵਾਲੇ ਪੰਛੀਆਂ ਨੂੰ ਵੀ ਉਸ ਦਰਖਤ ਨਾਲ ਮੋਹ ਹੋ ਗਿਆ ਸੀ। ਇੱਕ ਦਿਨ ਦੀ ਗੱਲ ਹੈ, ਜੰਗਲ 'ਚ ਸੋਕਾ ਪੈ ਗਿਆ। ਕਈ ਸਾਲਾਂ ਤੱਕ ਪਾਣੀ ਨਹੀਂ ਬਰਸਿਆ। ਜੰਗਲ ਦੇ ਦਰਖਤ ਸੁੱਕ ਕੇ ਮੁਰਝਾਉਣ ਲੱਗੇ ਤਾਂ ਬੋਹੜ ਦਾ ਦਰਖਤ ਵੀ ਪਾਣੀ ਨਾ ਮਿਲਣ ਕਾਰਨ ਸੁੱਕਣ ਲੱਗਿਆ। ਸਾਰੇ ਪੰਛੀ ਹੌਲੀ-ਹੌਲੀ ਕਰਕੇ ਉਸ ਦਰਖਤ ਨੂੰ ਛੱਡ ਕੇ ਜਾਣ ਲੱਗੇ। ਜਦੋਂ ਉਹ ਦਰਖਤ ਪੂਰੀ ਤਰ੍ਹਾਂ ਸੁੱਕ ਗਿਆ ਤੇ ਉਸ ਦੀਆਂ ਟਾਹਣੀਆਂ ਟੁੱਟ ਕੇ ਹੇਠਾਂ ਡਿੱਗਣ ਲੱਗੀਆਂ ਤਾਂ ਉਸ ਦਰਖਤ 'ਤੇ ਰਹਿਣ ਵਾਲੇ ਸਾਰੇ ਪੰਛੀ ਉਸ ਦਰਖਤ ਨੂੰ ਛੱਡ ਕੇ ਕਿਸੇ ਦੂਜੀ ਜਗ੍ਹਾ ਚਲੇ ਗਏ। ਪਰ ਸਿਰਫ ਇੱਕ ਬੁੱਢਾ ਗਿੱਧ ਉਸ ਦਰਖਤ 'ਤੇ ਇਕੱਲਾ ਬੈਠਾ ਰਹਿ ਗਿਆ। ਉਸਨੇ ਦੇਖਿਆ ਕਿ ਦਰਖਤ 'ਤੇ ਰਹਿਣ ਵਾਲੇ ਸਾਰੇ ਪੰਛੀ ਇੱਕ ਇੱਕ ਕਰਕੇ ਇੱਥੋਂ ਜਾ ਚੁੱਕੇ ਹਨ। ਕੁਝ ਪੰਛੀਆਂ ਨੇ ਉਸ ਬੁੱਢੇ ਗਿੱਧ ਨੂੰ ਵੀ ਚੱਲਣ ਲਈ ਕਿਹਾ, ਪਰ ਉਸਨੇ ਜਾਣ ਤੋਂ ਮਨਾ ਕਰ ਦਿੱਤਾ। ਬੁੱਢੇ ਗਿੱਧ ਨੇ ਸੋਚਿਆ ਕਿ ਮੇਰਾ ਜਨਮ ਇਸੇ ਦਰਖਤ 'ਤੇ ਹੋਇਆ ਹੈ, ਇਸੇ ਦਰਖਤ 'ਤੇ ਮੈਂ ਖੇਡਿਆ ਹਾਂ ਤੇ ਵੱਡਾ ਹੋਇਆ ਹਾਂ। ਮੈਂ ਜ਼ਿੰਦਗੀ ਦੇ ਸਾਰੇ ਸੁੱਖ ਇਸੇ ਦਰਖਤ 'ਤੇ ਕੱਟੇ ਹਨ। ਅੱਜ ਜਦੋਂ ਇਸ ਦੇ ਉੱਪਰ ਸੰਕਟ ਆਇਆ ਹੈ ਤਾਂ ਮੈਂ ਇਸ ਨੂੰ ਛੱਡ ਕੇ ਕਿਵੇਂ ਚਲਾ ਜਾਵਾਂ? ਇਸ ਦਰਖਤ ਨੇ ਮੈਨੂੰ ਪਾਲ-ਪੋਸ ਕੇ ਵੱਡਾ ਕੀਤਾ ਹੈ, ਦੁੱਖ ਸੁੱਖ ਵਿੱਚ ਮੇਰਾ ਸਾਥ ਦਿੱਤਾ ਹੈ। ਮੈਂ ਇਸ ਦਰਖਤ ਦਾ ਰਿਣੀ ਹਾਂ। ਮੈਂ ਚਾਹ ਕੇ ਵੀ ਇਸ ਦਰਖਤ ਨੂੰ ਛੱਡ ਕੇ ਨਹੀਂ ਜਾਵਾਂਗਾ।
ਉਹ ਲੋਕ ਬੜੇ ਖੁਦਗਰਜ਼ ਹੁੰਦੇ ਹਨ ਜੋ ਆਪਣੇ ਮਾਂ-ਬਾਪ ਨੂੰ ਬੁਢਾਪੇ 'ਚ ਛੱਡ ਕੇ ਚਲੇ ਜਾਂਦੇ ਹਨ ਜਾਂ ਪਰਦੇਸ 'ਚ ਰਹਿ ਕੇ ਸੁਖੀ ਜੀਵਨ ਬਤੀਤ ਕਰਦੇ ਹਨ ਤੇ ਪਿੱਛੇ ਆਪਣੇ ਬੁੱਢੇ ਮਾਂ-ਬਾਪ ਨੂੰ ਭੁੱਲ ਜਾਂਦੇ ਹਨ। ਇਹੋ ਜਿਹੀ ਔਲਾਦ ਤੇ ਸ਼ਰਮ ਆਉਂਦੀ ਹੈ ਜੋ ਆਪਣੇ ਮਾਂ-ਬਾਪ ਦਾ ਬੁਢਾਪੇ ਵਿੱਚ ਸਹਾਰਾ ਨਹੀਂ ਬਣਦੇ। ਸੋਚੋ, ਜਦੋਂ ਤੁਸੀਂ ਕਮਜ਼ੋਰ ਸੀ, ਉਸ ਸਮੇਂ ਤੁਹਾਡੇ ਮਾਂ-ਬਾਪ ਨੇ ਤੁਹਾਡਾ ਸਾਥ ਛੱਡਿਆ ਸੀ? ਕਿ ਜਦੋਂ ਤੁਸੀਂ ਬਿਮਾਰ ਹੋਏ ਸੀ ਤਾਂ ਤੁਹਾਨੂੰ ਛੱਡ ਕੇ ਕਿਤੇ ਗਏ ਸੀ? ਕਿ ਜਦੋਂ ਤੁਸੀਂ ਕਿਸੇ ਨਾਲ ਝਗੜਾ ਕੀਤਾ ਜਾਂ ਤੁਸੀਂ ਮੁਸ਼ਕਲ ਵਿੱਚ ਸੀ, ਕੀ ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਉਸ ਸਮੇਂ ਇਕੱਲਾ ਛੱਡਿਆ ਸੀ? ਜਾਂ ਫਿਰ ਜਦੋਂ ਤੁਹਾਨੂੰ ਕੋਈ ਚੀਜ਼ ਖਾਣ ਦੀ ਇੱਛਾ ਹੋਈ ਤਾਂ ਕੀ ਉਹਨਾਂ ਨੇ ਤੁਹਾਨੂੰ ਛੱਡ ਕੇ ਕੀ ਇਕੱਲੇ ਖਾਧੀ ਸੀ? ਫਿਰ ਜੇਕਰ ਅੱਜ ਉਹ ਬੁੱਢੇ ਹੋ ਗਏ ਹਨ ਤਾਂ ਤੁਹਾਨੂੰ ਉਹਨਾਂ ਤੋਂ ਘ੍ਰਿਣਾ ਹੋਣ ਲੱਗੀ? ਤੁਹਾਡੇ ਲਈ ਉਹਨਾਂ ਨੇ ਇੰਨਾ ਕੀਤਾ, ਤੁਸੀਂ ਉਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੇ? ਤੁਸੀਂ ਉਹਨਾਂ ਦੇ ਬੁਢਾਪੇ ਦੀ ਲਾਠੀ ਨਹੀਂ ਬਣ ਸਕਦੇ? ਉਸ ਬੁੱਢੇ ਗਿੱਧ ਨੇ ਮਰਦੇ ਦਮ ਤੱਕ ਉਸ ਦਰਖਤ ਨੂੰ ਨਾ ਛੱਡਣ ਦੀ ਕਸਮ ਖਾਧੀ। ਕੁਝ ਦਿਨ ਹੋਰ ਬੀਤੇ ਤਾਂ ਉਹ ਦਰਖਤ ਬਿਲਕੁਲ ਜਰਜਰ ਹੋ ਗਿਆ। ਉਸ ਨੂੰ ਸਿਉਂਕ ਖਾਣ ਲੱਗੀ, ਪਰ ਗਿੱਧ ਫਿਰ ਵੀ ਉਸ ਨੂੰ ਛੱਡ ਕੇ ਨਹੀਂ ਗਿਆ। ਦਿਨ ਵਿੱਚ ਇੱਧਰ-ਉੱਧਰ ਘੁੰਮ ਫਿਰ ਕੇ ਆਪਣਾ ਖਾਣਾ ਲੱਭਦਾ ਤੇ ਸ਼ਾਮ ਹੋਣ ਤੇ ਉਹ ਸੁੱਕੇ ਹੋਏ ਦਰਖਤ ਤੇ ਆ ਕੇ ਬੈਠ ਜਾਂਦਾ। ਇਸ ਤਰ੍ਹਾਂ ਕਈ ਦਿਨ ਬੀਤ ਗਏ। ਜੋ ਪੰਛੀ ਉਸ ਨੂੰ ਛੱਡ ਕੇ ਦੂਜੀ ਜਗ੍ਹਾ ਚਲੇ ਗਏ ਸਨ, ਉਹਨਾਂ ਨੇ ਸੋਚਿਆ ਕਿ ਗਿੱਧ ਕਾਕਾ ਹਾਲੇ ਵੀ ਉਸ ਸੁੱਕੇ ਦਰਖਤ ਤੇ ਬੈਠੇ ਰਹਿੰਦੇ ਹਨ। ਕਿਉਂ ਨਾ ਅਸੀਂ ਸਾਰੇ ਮਿਲ ਕੇ ਉਹਨਾਂ ਕੋਲ ਚੱਲੀਏ ਤੇ ਉਹਨਾਂ ਨੂੰ ਸਮਝਾ ਬੁਝਾ ਕੇ ਆਪਣੇ ਕੋਲ ਬੁਲਾ ਲਈਏ। ਇਹੀ ਸੋਚ ਕੇ ਕੁਝ ਪੰਛੀ ਬੁੱਢੇ ਗਿੱਧ ਕੋਲ ਗਏ ਤੇ ਉਹਨਾਂ ਨੇ ਬੁੱਢੇ ਗਿੱਧ ਨੂੰ ਆਪਣੇ ਨਾਲ ਚੱਲਣ ਨੂੰ ਕਿਹਾ ਤੇ ਕਹਿਣ ਲੱਗੇ ਕਿ ਤੁਸੀਂ ਇਸ ਸੁੱਕੇ ਦਰਖਤ ਤੇ ਕਿਵੇਂ ਬੈਠੇ ਰਹਿੰਦੇ ਹੋ? ਇਸ ਦਰਖਤ ਦਾ ਜੀਵਨ ਖਤਮ ਹੋ ਚੁੱਕਾ ਹੈ। ਮਰਿਆਂ ਨਾਲ ਮਰਨਾ ਕਿੱਥੋਂ ਦੀ ਸਮਝਦਾਰੀ ਹੈ? ਉਹੀ ਜੀਵ ਦਾ ਸਹੀ ਧਰਮ ਹੈ ਜਿਸ ਵਿੱਚ ਧਰਮ ਦੀ ਹਾਨੀ ਨਾ ਹੋਵੇ। ਉਹੀ ਦੇਸ਼ ਵਧੀਆ ਹੈ ਜਿੱਥੇ ਕੁਟੁੰਬ ਦਾ ਪਾਲਣ ਪੋਸ਼ਣ ਹੋ ਸਕੇ। ਇਹ ਦਰਖਤ ਬਿਲਕੁਲ ਬੇਕਾਰ ਹੋ ਗਿਆ ਹੈ। ਸਿਉਂਕ ਇਸ ਤੇ ਰਾਜ ਕਰ ਰਹੀ ਹੈ। ਕਿਸੇ ਦਿਨ ਹਵਾ ਦਾ ਤੇਜ਼ ਬੁੱਲਾ ਆਵੇਗਾ ਤੇ ਡਿੱਗ ਜਾਵੇਗਾ। ਫਿਰ ਤੁਸੀਂ ਕਿੱਥੇ ਜਾਓਗੇ? ਤੁਹਾਨੂੰ ਇਸ ਦਰਖਤ ਨੂੰ ਛੱਡ ਕੇ ਕਿਸੇ ਖੁਸ਼ਹਾਲੀ ਵਾਲੇ ਸਥਾਨ ਤੇ ਜਾ ਕੇ ਰਹਿਣਾ ਚਾਹੀਦਾ ਹੈ। ਦੋਸਤੋ, ਸਾਰੇ ਪੰਛੀਆਂ ਦੇ ਸਮਝਾਉਣ ਤੇ ਵੀ ਉਹ ਬੁੱਢਾ ਗਿੱਧ ਦਰਖਤ ਛੱਡਣ ਲਈ ਤਿਆਰ ਨਾ ਹੋਇਆ ਤੇ ਕਹਿਣ ਲੱਗਿਆ, ਇਹ ਦਰਖਤ ਮੇਰੇ ਮਾਂ-ਬਾਪ ਹਨ। ਮੇਰੇ ਮਾਂ-ਬਾਪ ਨੇ ਮੈਨੂੰ ਇਸੇ ਤੇ ਜਨਮ ਦਿੱਤਾ ਤੇ ਮੇਰੀ ਮਾਂ ਇਸੇ ਦਰਖਤ ਤੇ ਮੈਨੂੰ ਛੱਡ ਕੇ ਚਲੀ ਗਈ ਸੀ। ਉਸ ਦੇ ਜਾਣ ਤੋਂ ਬਾਅਦ ਮੈਂ ਇਸੇ ਦਰਖਤ ਤੇ ਖੇਡ ਕੇ ਵੱਡਾ ਹੋਇਆ। ਜ਼ਿੰਦਗੀ ਦੇ ਸਾਰੇ ਦੁੱਖ ਇਸੇ ਨਾਲ ਬੀਤੇ।
ਬਚਪਨ ਤੋਂ ਲੈ ਕੇ ਬੁਢਾਪੇ ਤੱਕ ਦਾ ਸਫ਼ਰ ਮੈਂ ਇਸੇ ਦਰਖਤ 'ਤੇ ਕੱਟਿਆ ਹੈ। ਹੁਣ ਜਦੋਂ ਇਸ 'ਤੇ ਮੁਸ਼ਕਲ ਆਈ ਹੈ ਤਾਂ ਇਸ ਦਾ ਸਾਥ ਕਿਵੇਂ ਛੱਡ ਕੇ ਚਲਾ ਜਾਵਾਂ? ਕਹਿੰਦੇ ਹਨ ਕਿ ਜਿਸ ਨੇ ਸਾਡਾ ਪਾਲਣ ਪੋਸ਼ਣ ਕੀਤਾ ਹੋਵੇ, ਉਸ ਨੂੰ ਮੁਸ਼ਕਲ ਵਿੱਚ ਕਦੇ ਵੀ ਛੱਡ ਕੇ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਬਹੁਤ ਪਾਪ ਲੱਗਦਾ ਹੈ। ਜੋ ਆਪਣੇ ਮਾਤਾ ਪਿਤਾ ਨੂੰ ਬੁਢਾਪੇ ਛੱਡ ਕੇ ਜਾਂਦੇ ਹਨ, ਕਹਿੰਦੇ ਹਨ ਉਹਨਾਂ ਔਲਾਦਾਂ ਨੂੰ ਕਦੇ ਮਨੁੱਖ ਦੀ ਜੂਨ 'ਚ ਜਨਮ ਨਹੀਂ ਮਿਲਦਾ। ਬੁੱਢੇ ਗਿੱਧ ਨੇ ਕਿਹਾ ਕਿ ਮੈਂ ਇੱਥੇ ਆਪਣੇ ਮਰਦੇ ਦਮ ਤੱਕ ਰਹਾਂਗਾ, ਤੁਸੀਂ ਲੋਕ ਜਾਓ। ਗਿੱਧ ਦੀਆਂ ਗੱਲਾਂ ਸੁਣ ਕੇ ਸਾਰੇ ਪੰਛੀ ਨਿਰਾਸ਼ ਹੋ ਜਾਂਦੇ ਹਨ ਤੇ ਵਾਪਸ ਚਲੇ ਜਾਂਦੇ ਹਨ। ਕੁਝ ਤਾਂ ਕਹਿਣ ਲੱਗੇ ਕਿ ਇਸ ਬੁੱਢੇ ਗਿੱਧ ਦੀ ਤਾਂ ਮੱਤ ਹੀ ਮਾਰੀ ਗਈ ਹੈ, ਇਸ ਲਈ ਉਸ ਨੂੰ ਸਾਡਾ ਸਮਝਾਉਣਾ ਚੰਗਾ ਨਹੀਂ ਲੱਗਦਾ। ਅਗਲੇ ਦਿਨ ਕੁਝ ਪੰਛੀ ਉਸ ਨੂੰ ਫਿਰ ਸਮਝਾਉਣ ਆਏ, ਪਰ ਗਿੱਧ ਨੇ ਫਿਰ ਜਾਣ ਤੋਂ ਮਨਾ ਕਰ ਦਿੱਤਾ। ਇਸ ਵਾਰ ਸਾਰੇ ਪੰਛੀ ਵਾਪਸ ਆਪਣੇ ਘਰ ਨਹੀਂ ਗਏ ਤੇ ਇੰਦਰ ਕੋਲ ਪਹੁੰਚ ਗਏ ਤੇ ਸਾਰੀ ਗੱਲ ਦੱਸੀ ਕਿ ਹੇ ਭਗਵਾਨ, ਕਿ ਅਸੀਂ ਜਿੱਥੇ ਰਹਿੰਦੇ ਹਾਂ ਉੱਥੇ ਕਈ ਸਾਲਾਂ ਤੋਂ ਮੀਂਹ ਨਹੀਂ ਪਿਆ ਤੇ ਪੂਰਾ ਜੰਗਲ ਸੁੱਕ ਗਿਆ ਹੈ ਤੇ ਉਸਦੇ ਪੌਦੇ ਪੇੜ ਵੀ ਸੁੱਕ ਚੁੱਕੇ ਹਨ। ਜੰਗਲ ਦੇ ਸਾਰੇ ਜੀਵ ਜੰਤੂ ਜੰਗਲ ਛੱਡ ਕੇ ਦੂਜੀ ਥਾਂ ਚਲੇ ਗਏ ਹਨ। ਪਰ ਦੁੱਖ ਦੀ ਗੱਲ ਹੈ ਕਿ ਜਿੱਥੇ ਅਸੀਂ ਰਹਿੰਦੇ ਸੀ, ਉਹ ਬੋਹੜ ਦੇ ਦਰਖਤ 'ਤੇ ਇੱਕ ਬੁੱਢਾ ਗਿੱਧ ਵੀ ਰਹਿੰਦਾ ਹੈ। ਅਸੀਂ ਤਾਂ ਸਾਰੇ ਚਲੇ ਗਏ, ਪਰ ਉਹ ਗਿੱਧ ਉਸ ਦਰਖਤ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਦਰਖਤ ਸੁੱਕ ਕੇ ਜਰਜਰ ਹੋ ਚੁੱਕਿਆ ਹੈ, ਕਦੇ ਵੀ ਡਿੱਗ ਸਕਦਾ ਹੈ। ਸਾਡੇ ਸਮਝਾਉਣ 'ਤੇ ਵੀ ਉਹ ਉਸ ਦਰਖਤ ਨੂੰ ਛੱਡਣ ਲਈ ਤਿਆਰ ਨਹੀਂ ਹੋਏ। ਉਹ ਕਹਿ ਰਹੇ ਹਨ ਕਿ ਮਰਦੇ ਦਮ ਤੱਕ ਉਹ ਉਸ ਦਰਖਤ ਦੇ ਨਾਲ ਹੀ ਰਹੇਗਾ। ਇਸ ਲਈ ਹੇ ਭਗਵਾਨ, ਤੁਸੀਂ ਖੁਦ ਚੱਲ ਕੇ ਉਸ ਨੂੰ ਸਮਝਾਓ, ਸ਼ਾਇਦ ਉਹ ਤੁਹਾਡਾ ਕਹਿਣਾ ਮੰਨ ਜਾਣ। ਪੰਛੀਆਂ ਦੇ ਬੇਨਤੀ ਕਰਨ ਤੇ ਇੰਦਰਦੇਵ ਨੇ ਸਵੀਕਾਰ ਕਰ ਲਿਆ ਤੇ ਇੰਦਰਦੇਵ ਪੰਛੀਆਂ ਦੇ ਨਾਲ ਜਾ ਕੇ ਉਸ ਬੁੱਢੇ ਗਿੱਧ ਨੂੰ ਸਮਝਾਉਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਗਿੱਧ ਰਾਜ, ਮੈਂ ਦੇਵਰਾਜ ਇੰਦਰ ਹਾਂ ਤੇ ਤੁਹਾਨੂੰ ਸਮਝਾਉਣ ਆਇਆ ਹਾਂ। ਇਹ ਦਰਖਤ ਬਹੁਤ ਹੀ ਜਰਜਰ ਸਥਿਤੀ ਵਿੱਚ ਹੈ। ਇਸ ਦੀਆਂ ਟਾਹਣੀਆਂ ਸੁੱਕ ਚੁੱਕੀਆਂ ਹਨ, ਇਸ ਤੇ ਛਾਂ ਲਈ ਇੱਕ ਵੀ ਸੁੱਕਾ ਪੱਤਾ ਨਹੀਂ ਬਚਿਆ ਤੇ ਤੁਸੀਂ ਵੀ ਬੁੱਢੇ ਹੋ ਚੁੱਕੇ ਹੋ। ਜੇ ਕਿਸੇ ਦਿਨ ਇਹ ਦਰਖਤ ਡਿੱਗ ਪਿਆ ਤਾਂ ਤੁਹਾਡੀ ਮੌਤ ਹੋ ਸਕਦੀ ਹੈ। ਇਸ ਲਈ ਇਸ ਦਰਖਤ ਨੂੰ ਛੱਡ ਕੇ ਕਿਸੇ ਸੁਰੱਖਿਅਤ ਸਥਾਨ ਤੇ ਚਲੇ ਜਾਓ। ਇੰਦਰ ਦੀ ਗੱਲ ਸੁਣ ਕੇ ਬੁੱਢਾ ਗਿੱਧ ਕਹਿਣ ਲੱਗਿਆ, ਭਗਵਾਨ, ਇੱਕ ਗੱਲ ਦੱਸੋ, ਜਦੋਂ ਮੇਰਾ ਜਨਮ ਹੋਇਆ ਸੀ ਤਾਂ ਮੇਰੇ ਮਾਂ-ਪਿਓ ਮੈਨੂੰ ਇਸ ਦਰਖਤ ਤੇ ਛੱਡ ਕੇ ਹੀ ਸਵਰਗ ਸਿਧਾਰ ਗਏ ਤੇ ਮੈਨੂੰ ਇਸੇ ਦਰਖਤ ਨੇ ਪਾਲ-ਪੋਸ ਕੇ ਵੱਡਾ ਕੀਤਾ ਹੈ। ਇਸੇ ਤੇ ਮੈਂ ਖੇਡਿਆ ਹਾਂ, ਇਸੇ ਤੇ ਰਹਿ ਕੇ ਸਾਰੇ ਸੁੱਖ ਉਠਾਏ ਹਨ ਤੇ ਇਸੇ ਤੇ ਹੀ ਮੈਂ ਬੁੱਢਾ ਹੋ ਗਿਆ ਹਾਂ। ਮੇਰੀ ਪੂਰੀ ਜ਼ਿੰਦਗੀ ਇਸੇ ਦਰਖਤ ਦੀ ਛਾਂ ਹੇਠਾਂ ਬੀਤੀ ਹੈ। ਅੱਜ ਜਦੋਂ ਇਸ ਤੇ ਮੁਸੀਬਤ ਆਈ ਹੈ ਤਾਂ ਮੈਂ ਇਸ ਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ? ਆਪਾਂ ਸਾਰੇ ਲੋਕ ਇਹੀ ਕਰਦੇ ਹਾਂ ਕਿ ਮੁਸੀਬਤ ਆਉਣ ਤੇ ਗਰੀਬੀ 'ਚ ਆਪਣੇ ਸਕੇ ਸੰਬੰਧੀਆਂ ਦਾ ਸਾਥ ਛੱਡ ਜਾਂਦੇ ਹਾਂ। ਮੈਂ ਉਹਨਾਂ ਮਤਲਬੀ ਲੋਕਾਂ ਦੀ ਤਰ੍ਹਾਂ ਨਹੀਂ ਹਾਂ।
ਮੈਂ ਮਰਦੇ ਦਮ ਤੱਕ, ਆਖਰੀ ਸਾਹ ਤੱਕ ਆਪਣੇ ਮਾਤਾ ਪਿਤਾ ਦੇ ਬਰਾਬਰ ਇਸ ਦਰਖਤ ਦੇ ਨਾਲ ਰਹਾਂਗਾ। ਇਹ ਪਿਆਰ ਦੇਖ ਕੇ ਇੰਦਰ ਬਹੁਤ ਖੁਸ਼ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਮੈਂ ਤੈਨੂੰ ਵਰਦਾਨ ਦੇਣਾ ਚਾਹੁੰਦਾ ਹਾਂ, ਦੱਸ ਤੈਨੂੰ ਕੀ ਚਾਹੀਦਾ ਹੈ? ਤਾਂ ਬੁੱਢਾ ਗਿੱਧ ਕਹਿੰਦਾ ਹੈ ਕਿ ਹੇ ਭਗਵਾਨ, ਜੇਕਰ ਦੇਣਾ ਹੀ ਚਾਹੁੰਦੇ ਹੋ ਤਾਂ ਇਸ ਬੋਹੜ ਦੇ ਦਰਖਤ ਨੂੰ ਵਰਦਾਨ ਦਿਓ ਕਿ ਇਹ ਫਿਰ ਤੋਂ ਹਰਾ ਭਰਾ ਹੋ ਜਾਵੇ ਤੇ ਇਸ ਦੀ ਉਮਰ ਵੱਧ ਜਾਵੇ। ਮੈਂ ਤਾਂ ਉਂਝ ਵੀ ਬੁੱਢਾ ਹੋ ਚੁੱਕਿਆ ਹਾਂ, ਥੋੜ੍ਹੇ ਬਹੁਤ ਦਿਨਾਂ ਦਾ ਜੀਵਨ ਬਚਿਆ ਹੈ। ਮੇਰੇ ਤੋਂ ਬਾਅਦ ਇਸ ਦਰਖਤ ਦੀ ਛਾਂ 'ਚ ਹਜ਼ਾਰਾਂ ਪੰਛੀ ਸੁਖੀ ਰਹਿਣਗੇ, ਸਭ ਦਾ ਭਲਾ ਹੋਵੇਗਾ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਗਿੱਧ ਦੀ ਗੱਲ ਸੁਣ ਕੇ ਇੰਦਰ ਨੇ ਉਸ ਦਰਖਤ ਨੂੰ ਫਿਰ ਤੋਂ ਹਰਾ ਭਰਾ ਬਣਾ ਦਿੱਤਾ, ਪੂਰੇ ਜੰਗਲ 'ਚ ਪਾਣੀ ਬਰਸਾ ਦਿੱਤਾ। ਸਾਰੇ ਜੰਗਲ ਦੇ ਦਰਖਤ ਫਿਰ ਤੋਂ ਹਰੇ ਭਰੇ ਹੋ ਗਏ, ਚਾਰੇ ਪਾਸੇ ਹਰਿਆਲੀ ਛਾ ਗਈ। ਜੀਵ ਜੰਤੂ, ਪਸ਼ੂ ਪੰਛੀ ਜੋ ਜੰਗਲ ਨੂੰ ਛੱਡ ਕੇ ਚਲੇ ਗਏ ਸੀ, ਫਿਰ ਤੋਂ ਜੰਗਲ 'ਚ ਵਾਪਸ ਆ ਗਏ। ਸਾਰੇ ਪੰਛੀ ਉਸ ਬੋਹੜ ਦੇ ਦਰਖਤ 'ਤੇ ਆ ਕੇ ਚਹਿਚਹਾਉਣ ਲੱਗੇ। ਸਾਰੇ ਪੰਛੀ ਉਸ ਬੁੱਢੇ ਗਿੱਧ ਦੀ ਖੂਬ ਸੇਵਾ ਕਰਨ ਲੱਗੇ, ਉਸ ਲਈ ਭੋਜਨ ਪਾਣੀ ਲੈ ਕੇ ਆਉਂਦੇ। ਦੋਸਤੋ, ਇਸ ਤਰ੍ਹਾਂ ਉਸ ਬੁੱਢੇ ਗਿੱਧ ਦਾ ਬਾਕੀ ਜੀਵਨ ਸੁਖੀ ਸੁਖੀ ਬੀਤਿਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਣਿਆਂ ਦੇ ਬੁਰੇ ਸਮੇਂ 'ਚ ਕਦੇ ਵੀ ਆਪਣਿਆਂ ਦਾ ਸਾਥ ਨਹੀਂ ਛੱਡਣਾ ਚਾਹੀਦਾ, ਖਾਸ ਕਰਕੇ ਪਾਲਣ ਪੋਸ਼ਣ ਕਰਨ ਵਾਲੇ ਮਾਂ-ਬਾਪ ਦਾ। ਉਹਨਾਂ ਨੇ ਤੁਹਾਡਾ ਪਾਲਣ ਪੋਸ਼ਣ ਕਰਕੇ ਤੁਹਾਨੂੰ ਵੱਡਾ ਕੀਤਾ, ਉਹਨਾਂ ਨੇ ਬਹੁਤ ਤਕਲੀਫਾਂ ਉਠਾਈਆਂ ਹਨ ਤੇ ਸਾਨੂੰ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਨਾ ਚਾਹੀਦਾ ਹੈ, ਨਾ ਕਿ ਉਹਨਾਂ ਨੂੰ ਬੁਢਾਪੇ ਵਿੱਚ ਇਕੱਲਾ ਛੱਡਣਾ ਚਾਹੀਦਾ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।